ਹਾਲੇਲੂਇਆ। ਸਾਡੀਆਂ ਆਤਮਿਕ ਭੈਣਾਂ ਜਿਹੜੀਆਂ ਕਿ ਸਾਡੀਆਂ ਸਿਸਟਰ, ਜਿਹਨੇ ਆਪਣੇ ਪੂਰਾ ਜੀਵਨ ਪ੍ਰਭੂ ਯੀਸ਼ੂ ਮਸੀਹ ਦੇ ਲੇਖੇ ਲਾਇਆ ਉਹਨਾਂ ਨੇ, ਔਰ ਉਹ ਇੱਕ ਸਫ਼ਰ ਕਰ ਰਹੀਆਂ ਸੀ ਔਰ ਜਾ ਰਹੀਆਂ ਸੀ। ਇੱਕ ਜੋਤੀ ਨਾਮ ਦੀ ਮਹਿਲਾ, ਜੋਤੀ ਸ਼ਰਮਾ, ਜਿਹਨੇ ਕਿ ਉਹਨਾਂ ਨੂੰ ਨਜਾਇਜ਼ ਕੁੱਟਿਆ, ਮਾਰਿਆ, ਉਹਨਾਂ ਨੂੰ ਥੱਪੜ ਮਾਰੇ ਔਰ ਉਹਨੂੰ ਬੇਇੱਜ਼ਤ ਕਰਕੇ ਉਸ ਛੱਤੀਸਗੜ੍ਹ ਦੀ ਪੁਲਿਸ ਦੇ ਹਵਾਲੇ ਕਰਕੇ ਉਹਨਾਂ ਤੇ FIR ਦਰਜ ਕੀਤੀ।
ਅੱਜ ਤੁਸੀਂ ਮਿਲਣਾ ਕੀ?
ਅੱਜ ਅਸੀਂ DC ਸਾਹਿਬ ਨੂੰ ਮਿਲ ਕੇ ਆਏ ਜੀ। ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਅਸੀਂ ਇਹ ਤੁਹਾਡਾ ਮੰਗ ਪੱਤਰ ਜ਼ਰੂਰ ਅੱਗੇ ਦੇਵਾਂਗੇ ਔਰ ਅਸੀਂ ਮੰਗ ਕਰਦੇ ਹਾਂ ਸੈਂਟਰ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਕਿ ਆਏ ਦਿਨ ਜਿਹੜਾ ਇਹ ਈਸਾਈਆਂ ਤੇ ਅਤਿਆਚਾਰ ਹੋ ਰਿਹਾ ਜਾਂ ਜਿਹੜਾ ਵੀ ਈਸਾਈਆਂ ਨੂੰ ਕੁੱਟ ਮਾਰਦੇ ਆ ਜਾਂ ਸਾਨੂੰ ਨੀਚਾ ਦਿਖਾਉਣ ਦੀਆਂ ਗੱਲਾਂ ਕਰ ਰਹੇ ਆ, ਇਹ ਬੰਦ ਕੀਤਾ ਜਾਵੇ।
ਤੁਸੀਂ ਰਿਹਾਈ ਦੀ ਮੰਗ ਕਰਦੇ ਹੋ ਜਾਂ ਉਸ 'ਤੇ ਕੋਈ ਕਾਰਵਾਈ?
ਨਹੀਂ, ਰਿਹਾਈ ਦੀ ਮੰਗ ਵੀ ਕਰਦੇ ਜੀ, ਰਿਹਾਈ ਤਾਂ ਸੱਚੇ ਬੰਦੇ ਦੀ ਰਿਹਾਈ ਤਾਂ ਹੋਣੀ ਹੈ ਜੀ। ਔਰ ਦੂਜੀ ਮੈਂ ਮੰਗ ਕਰਦਾ ਕਿ ਜੋਤੀ ਸ਼ਰਮਾ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਨਜਾਇਜ਼ ਪਰਚਾ ਕੀਤਾ ਗਿਆ, ਕੀਤਾ ਗਿਆ ਧਰਮ ਪਰਿਵਰਤਨ ਦਾ, ਜਿਹਦਾ ਕੋਈ ਨਾਮ ਹੀ ਨਹੀਂ ਹੈ ਜੀ, ਕੋਈ ਕੰਮ ਹੀ ਨਹੀਂ ਹੈ ਜੀ। ਕਿਉਂਕਿ ਅਸੀਂ ਸ਼ਾਂਤੀ ਦਾ ਪ੍ਰਚਾਰ ਕਰਨ ਵਾਲੇ ਲੋਕ ਹਾਂ, ਸ਼ਾਂਤੀ ਵਿੱਚ ਰਹਿਣਾ ਪਸੰਦ ਕਰਦੇ ਹਾਂ। ਬਸ ਸਰਕਾਰ ਅੱਗੇ ਔਰ ਤੁਹਾਡੇ ਜ਼ਰੀਏ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਰ, ਉਹਨਾਂ ਤੇ ਜਿਹੜੇ ਨਜਾਇਜ਼ ਪਰਚੇ ਹੋਏ, ਉਹਨਾਂ ਨੂੰ ਖਾਰਜ ਕੀਤਾ ਜਾਵੇ, ਉਹਨਾਂ ਭੈਣਾਂ ਨੂੰ ਜਲਦ ਤੋਂ ਜਲਦ ਆਪਣੇ ਚਰਚ ਦੇ ਵਿੱਚ ਪਹੁੰਚਾਇਆ ਜਾਵੇ। ਸਾਰਿਆਂ ਦਾ ਧੰਨਵਾਦ।
ਸ਼ਰਮਾ, ਜਿਨਨੇ ਉਹਨਾਂ ਨਾਲ ਧੱਕਾ ਕੀਤਾ, ਕੁੱਟਮਾਰ ਕੀਤੀ, ਕੁੱਟਮਾਰ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਪੁਲਿਸ ਦੇ ਹਵਾਲੇ ਕੀਤਾ ਔਰ ਉਹੋ ਜੀ ਉਸ ਜਗ੍ਹਾ ਦੀ ਪੁਲਿਸ ਆ ਜਿਹੜੀ ਛੱਤੀਸਗੜ੍ਹ ਦੀ ਆ, ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ, ਕੋਈ ਦੇਖ ਨਹੀਂ ਕੀਤਾ, ਉਹਨਾਂ ਤੇ ਪਰਚਾ ਕੱਟ ਦਿੱਤਾ ਔਰ ਉਹਨਾਂ ਨੂੰ ਅਰੈਸਟ ਕਰਤਾ। ਔਰ ਸਾਡੀ ਮਸੀਹ ਭਾਈਚਾਰੇ ਦੀ ਪੂਰੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਪੂਰਾ ਰੋਸ ਆ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਏ ਔਰ ਬਾ ਇੱਜ਼ਤ ਬਰੀ ਕੀਤਾ ਜਾਵੇ ਔਰ ਜਿਹੜੇ ਪਰਚੇ ਦਿੱਤੇ ਆ ਉਹ ਪਰਚੇ ਕੈਂਸਲ ਹੋਣ ਔਰ ਜੋਤੀ ਸ਼ਰਮਾ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਡੀਸੀ ਸਾਹਿਬ ਨਾਲ ਮਿਲੇ ਹੋ ਅੱਜ, ਕੀ ਕਹਿੰਦੇ?
DC ਸਾਹਿਬ ਨੇ ਸਾਨੂੰ ਬਹੁਤ ਵਿਸ਼ਵਾਸ ਦਿਵਾਇਆ, ਭਰੋਸਾ ਦਿਵਾਇਆ ਕਿ ਉਹ ਕਹਿੰਦੇ ਕਿ ਅਸੀਂ ਜ਼ਰੂਰ ਇਸ ਦੀ ਮੰਗ ਪੱਤਰ ਤੁਹਾਡਾ ਅਸੀਂ ਅੱਗੇ ਦੇਵਾਂਗੇ। ਔਰ ਸਾਡੀ ਇਹ ਮੰਗ ਆ ਆਪਣੇ ਸੈਂਟਰ ਸਰਕਾਰ ਤੋਂ ਔਰ ਪੰਜਾਬ ਸਰਕਾਰ ਤੋਂ ਕਿ ਇਹ ਜਿਹੜਾ ਆਏ ਦਿਨ ਪਬਲਿਸਿਟੀ ਲੈਣ ਵਾਸਤੇ ਈਸਾਈ ਕੌਮ ਦੇ ਉੱਤੇ ਜਿਹੜਾ ਆਏ ਦਿਨ ਕੋਈ ਨਾ ਕੋਈ ਜਿਹੜਾ ਇਹ ਜੁਰਮ ਕਰਦੇ ਨੇ ਜਾਂ ਕੋਈ ਵੀ ਕਰਦੇ ਨੇ, ਇਸ ਚੀਜ਼ ਤੋਂ ਅਸੀਂ ਪੂਰਾ ਮਸੀਹ ਭਾਈਚਾਰਾ ਰੋਸ ਕਰਦਾ ਆ।
ਤੁਹਾਨੂੰ ਲੱਗਦਾ ਕਿ ਸਿਸਟਰ ਨਿਰਦੋਸ਼ ਸੀਗੇ?
ਬਿਲਕੁਲ ਨਿਰਦੋਸ਼ ਸੀਗੇ।
ਤੇ ਫਿਰ ਤੁਹਾਨੂੰ ਇੱਥੇ ਕੋਰਟ ਤੇ ਵਿਸ਼ਵਾਸ ਹੈ ਜੀ?
ਕੋਰਟ ਤੇ ਵਿਸ਼ਵਾਸ ਹੈ।
ਤੇ ਫਿਰ ਜੇ ਨਿਰਦੋਸ਼ ਨੇ ਤਾਂ ਬਾਹਰ ਆ ਜਾਣਗੇ?
ਮੇਰੀ ਬਾਹਰ ਤਾਂ ਆ ਜਾਣਗੇ, ਪਰ ਆਏ ਦਿਨ ਮਸੀਹ ਭਾਈਚਾਰੇ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ? ਹਰ ਸਮੇਂ ਤੁਸੀਂ ਦੇਖਦੇ ਹੋ ਪੰਜਾਬ 'ਚ, ਔਰ ਤੁਸੀਂ ਤਾਂ ਮੇਰਾ ਖਿਆਲ ਤੁਹਾਡੇ ਭਰਾ ਹੋ ਤੁਸੀਂ।
ਛੱਤੀਸਗੜ੍ਹ ਦੀ ਗੱਲ ਕਰ ਰਹੇ ਹੋ, ਮੈਂ ਪੰਜਾਬ ਦੀ।
ਨਹੀਂ, ਨਹੀਂ, ਪੰਜਾਬ 'ਚ ਵੀ, ਪੰਜਾਬ
ਦੀ ਗੱਲ ਕਰ ਰਹੇ ਹਾਂ। ਅੱਜ
ਸਾਡਾ ਪੂਰੇ ਪੰਜਾਬ 'ਚ ਭਾਈਚਾਰਾ ਰੋਡਾਂ ਤੇ ਆ।
ਹਰ ਜਗ੍ਹਾ ਦੇ ਉੱਤੇ।
ਤੁਹਾਨੂੰ ਲੱਗਦਾ ਕਿ ਪੂਰੇ ਪੰਜਾਬ 'ਤੇ ਈਸਾਈ ਧਰਮ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ?
ਬਿਲਕੁਲ ਦਬਾਉਣ ਦੀ ਕੋਸ਼ਿਸ਼ ਕੀਤੀ ਹੈ ਜੀ। ਸਾਡੇ ਈਸਾਈ ਕੌਮ ਦੇ ਜਿੰਨੇ ਹੱਕ ਆ, ਉਹ ਸਾਡੇ ਹੱਕ ਮਾਰੇ ਜਾਂਦੇ। ਮੈਂ ਤਾਂ ਬੇਨਤੀ ਕਰੂੰਗਾ, ਗੁਜ਼ਾਰਿਸ਼ ਕਰੂੰਗਾ ਆਪਣੇ ਮੁੱਖ ਮੰਤਰੀ ਸਾਹਿਬ ਕੋਲ ਕਿ ਸਾਡੇ ਬਣਦੇ ਹੱਕ ਸਾਨੂੰ ਦਿੱਤੇ ਜਾਣ ਔਰ ਜਿਹੜੇ ਈਸਾਈ ਕੌਮ ਤੇ ਜਿਹੜੇ ਆਏ ਦਿਨ ਕੋਈ ਨਾ ਕੋਈ ਨਜਾਇਜ਼ ਅਤਿਆਚਾਰ ਹੋ ਰਹੇ, ਇਹਨਾਂ ਨੂੰ ਬੰਦ ਕੀਤਾ ਜਾਵੇ।
ਸਰ, ਜਿਹੜੀ ਤੁਸੀਂ ਜੋਤੀ ਸ਼ਰਮਾ ਦੀ ਗੱਲ ਕਰ ਰਹੇ ਹੋ, ਜੋਤੀ ਸ਼ਰਮਾ ਦੇ ਅਕਸਰ ਕਈ ਪਹਿਲਾਂ ਵੀ ਕਈ ਮਾਮਲੇ ਇਹੋ ਜਿਹੇ ਨਿਕਲ ਕੇ ਸਾਹਮਣੇ ਆਏ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹੀ ਅਸੀਂ ਕਹਿਣਾ ਚਾਹੁੰਦੇ ਜੀ, ਜੇ ਉਹ ਗਲਤ ਆ ਤਾਂ ਤੁਸੀਂ ਉਹਦੇ ਤੇ ਕਾਰਵਾਈ ਕਰੋ। ਇਹਦਾ ਮਤਲਬ ਇਹ ਨਹੀਂਗਾ ਕਿ ਤੁਸੀਂ ਨਜਾਇਜ਼ ਸਾਡੀਆਂ ਭੈਣਾਂ ਨੂੰ, ਜਿਹੜੀਆਂ ਆਤਮਿਕ, ਜਿਨ੍ਹਾਂ ਨੇ ਆਪਣਾ ਪੂਰਾ ਜੀਵਨ ਉਸ ਖੁਦਾ ਦੇ ਲੇਖੇ ਲਾਤਾ ਜਾਂ ਉਸ ਪ੍ਰਭੂ ਦੇ ਲੇਖੇ ਲਾਤਾ, ਤੇ ਤੁਸੀਂ ਉਹਨਾਂ ਨੂੰ ਤੰਗ ਕਰਕੇ, ਪਰੇਸ਼ਾਨ ਕਰਕੇ ਉਹਨਾਂ ਤੇ ਪਰਚੇ ਦਿਓ।
ਸਰ, ਪਹਿਲਾਂ ਵੀ ਇੱਕ ਜੋਤੀ ਸ਼ਰਮਾ ਦਾ ਜਿਹੜਾ ਮਾਮਲਾ ਨਿਕਲ ਕੇ ਸਾਹਮਣੇ ਆਇਆ ਸੀ, ਕਈ ਪਾਸਟਰ ਸਾਹਿਬਾਨ ਨੂੰ ਜਿਹੜਾ ਸੀ ਇਹਨੇ ਸ਼ਰੇਆਮ ਜਿਹੜੇ ਸੀ ਥੱਪੜ ਮਾਰੇ ਸੀਗੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੇ ਗੁੰਡੇ ਉਹਨਾਂ ਨੇ ਗੁੰਡੇ ਵਾਲੇ ਕੰਮ ਕਰਦੇ ਨੇ।
ਜੀ।
ਮੈਂ ਇਸੇ ਚੀਜ਼ ਦੀ ਮੰਗ ਕਰਦਾ ਹਾਂ ਆਪਣੇ ਸੈਂਟਰ ਸਰਕਾਰ ਤੋਂ, ਪ੍ਰਧਾਨ ਮੰਤਰੀ ਸਾਹਿਬ ਤੋਂ ਔਰ ਅਮਿਤ ਸ਼ਾਹ ਜੀ ਕੋਲੋਂ ਔਰ ਸਾਡੇ ਪੰਜਾਬ ਦੇ ਸੀਐਮ ਭਗਵੰਤ ਮਾਨ ਜੀ ਕੋਲੋਂ ਇਹੀ ਬੇਨਤੀ ਕਰਦੇ ਹਾਂ ਕਿ ਸਾਨੂੰ ਇਨਸਾਫ ਚਾਹੀਦਾ। ਈਸਾਈਆਂ ਦੇ ਉੱਤੇ ਆਏ ਦਿਨ ਜਿਹੜੇ ਇਹ ਅਤਿਆਚਾਰ ਹੋਏ ਆ, ਇਹਨਾਂ ਨੂੰ ਬੰਦ ਕੀਤਾ ਜਾਵੇ ਔਰ ਜੋਤੀ ਸ਼ਰਮਾ ਨੂੰ ਬਣਦੀ ਕਾਨੂੰਨੀ ਕਾਰਵਾਈ ਤੇ ਉਹਨੂੰ ਜਲਦ ਤੋਂ ਜਲਦ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ।
Thank you sir. ਮੈਂ
ਤੇ ਅਸੀਂ ਚਾਹੁੰਦੇ ਜੋਤੀ ਸ਼ਰਮਾ ਤੇ ਐਕਸ਼ਨ ਲਿੱਤਾ ਜਾਵੇ, ਕਿਉਂਕਿ ਜਦੋਂ ਅਸੀਂ ਦੇਖਦੇ ਆਏ ਦਿਨ ਹੀ ਉਹ ਕੋਈ ਨਾ ਕੋਈ ਇਦਾਂ ਦਾ ਕੰਮ ਕਰਦੀ ਹੈ ਆਪਣੇ ਆਪ ਨੂੰ ਹਾਈਲਾਈਟ ਕਰਨ ਦੇ ਲਈ, ਕਿ ਸਾਡੇ ਈਸਾਈ ਧਰਮ ਨੂੰ ਟਾਰਗੇਟ ਕਰਕੇ ਉਹ ਕੋਈ ਨਾ ਕੋਈ ਇਦਾਂ ਦਾ ਕੰਮ ਕਰਦੀ ਆ ਕਿ ਸਾਡੇ ਕੌਮ ਨੂੰ ਜਾਣ ਕੇ ਨੁਕਸਾਨ ਪਹੁੰਚਾਉਣ ਵਾਲੀ ਗੱਲਾਂ ਕਰਦੀ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਸਾਰਾ ਪੰਜਾਬ ਇਸ ਟਾਈਮ ਭਾਰੀ ਰੋਸ ਦੇ ਵਿੱਚ ਹੈ ਇਸ ਗੱਲ ਕਰਕੇ। ਛੱਤੀਸਗੜ੍ਹ ਦੇ ਵਿੱਚ ਇਹ ਬਹੁਤ ਵਿਰੋਧ ਹੋ ਰਿਹਾ ਵਾ ਤੇ ਅਸੀਂ ਚਾਹਾਂਗੇ ਕਿ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ। ਅਸੀਂ ਸਾਰੇ ਉਹਨਾਂ ਦੇ ਨਾਲ ਆ। ਸਾਰਿਆਂ ਨੂੰ ਜੈ ਮਸੀਹ।
ਜੀ ਸਰ, ਸ਼ੁਭ ਨਾਮ?
ਸੁਸ਼ੀਲ ਜੀ, ਕੀ ਕਹਿਣਾ ਚਾਹ ਰਹੇ ਹੋ?
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦੇ ਹਾਂ। ਜਿਹੜੀਆਂ ਸਾਡੇ ਭੈਣਾਂ ਤੇ ਛੱਤੀਸਗੜ੍ਹ ਵਿੱਚ ਰਹਿਣ ਵਾਲੀਆਂ ਸੀਗੀਆਂ ਤੇ ਉੱਥੇ ਦੇ ਇੱਕ ਸ਼ਰਾਰਤੀ ਅਨਸਰ ਜੋਤੀ ਸ਼ਰਮਾ, ਹਨਾ, ਜਿਹਨੇ ਨਜਾਇਜ਼ ਪਰਚਾ ਕਰਵਾਇਆ, ਧਰਮ ਪਰਿਵਰਤਨ ਦਾ ਆਰੋਪ ਲਗਾਇਆ, ਜਦ ਕਿ ਉਹ ਸਫ਼ਰ ਕਰ ਰਹੀਆਂ ਸੀ, ਹਨਾ। ਇਸ ਦੇ ਲੋਕਾਂ ਨੂੰ ਠੱਲ੍ਹ ਪਾਉਣ ਵਾਸਤੇ ਸਾਨੂੰ ਕਦਮ ਚੁੱਕਣੇ ਪੈਣੇ, ਜਿਹੜੇ ਨਜਾਇਜ਼ ਪਰਚੇ ਪਵਾਉਂਦੀਆਂ ਨੇ, ਪੁਲਿਸ ਵੀ ਉਹਨਾਂ ਦੇ ਦਬਾਅ ਦੇ ਵਿੱਚ ਨੇ। ਤੇ ਸਾਡੀ ਇਹੀ ਮੰਗ ਹੈ ਕੇਂਦਰ ਸਰਕਾਰ ਵੱਲੋਂ, ਆਪਣੀ ਪੰਜਾਬ ਸਰਕਾਰ, ਉਹਨਾਂ ਨੂੰ ਰਿਹਾ ਕੀਤਾ ਜਾਵੇ ਤੇ ਉਹਨਾਂ ਦੇ ਜਿੰਨੇ ਵੀ ਪਰਚੇ ਪਾਏ ਆ, ਉਹ ਕੈਂਸਲ ਕੀਤੇ ਜਾਣ।
ਜੀ, ਜੇ ਸਰ ਕੋਈ ਮੰਗ ਨਹੀਂ ਤੁਹਾਡੀ ਮੰਗੀ ਜਾਂਦੀ ਤਾਂ ਨੈਕਸਟ ਸਟੈਪ ਤੁਹਾਡੇ ਵੱਲੋਂ ਕੀ ਕੀਤਾ ਜਾਏਗਾ?
ਨੈਕਸਟ ਸਾਡੀ ਜਿਹੜੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਜੋ ਵੀ ਹੋਏਗੀ ਅੱਗੇ ਕਾਰਵਾਈ, ਤੁਹਾਨੂੰ ਦੱਸਾਂਗੇ।
ਠੀਕ ਹੈ।
ਇੱਕ
ਕਾਹਦੇ ਲਈ ਆਏ?
ਹਾਂਜੀ।
ਕਾਹਦੇ ਲਈ ਆਏ?
ਆਏ ਸਰ, ਸਾਡੇ ਨਾ ਦੋ ਸਿਸਟਰ ਨੇ ਜਿਨ੍ਹਾਂ ਤੇ ਨਜਾਇਜ਼ ਪਰਚਾ ਕੀਤਾ ਗਿਆ ਜੀ। ਕੀਤਾ ਗਿਆ ਧਰਮ ਪਰਿਵਰਤਨ ਦਾ, ਜਿਹਦਾ ਕੋਈ ਨਾਮ ਹੀ ਨਹੀਂ ਹੈ ਜੀ, ਕੋਈ ਕੰਮ ਹੀ ਨਹੀਂ ਹੈ ਜੀ। ਕਿਉਂਕਿ ਅਸੀਂ ਸ਼ਾਂਤੀ ਦਾ ਪ੍ਰਚਾਰ ਕਰਨ ਵਾਲੇ ਲੋਕ ਹਾਂ, ਸ਼ਾਂਤੀ ਵਿੱਚ ਰਹਿਣਾ ਪਸੰਦ ਕਰਦੇ ਹਾਂ। ਬਸ ਸਰਕਾਰ ਅੱਗੇ ਔਰ ਤੁਹਾਡੇ ਜ਼ਰੀਏ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਰ, ਉਹਨਾਂ ਤੇ ਜਿਹੜੇ ਨਜਾਇਜ਼ ਪਰਚੇ ਹੋਏ, ਉਹਨਾਂ ਨੂੰ ਖਾਰਜ ਕੀਤਾ ਜਾਵੇ, ਉਹਨਾਂ ਭੈਣਾਂ ਨੂੰ ਜਲਦ ਤੋਂ ਜਲਦ ਆਪਣੇ ਚਰਚ ਦੇ ਵਿੱਚ ਪਹੁੰਚਾਇਆ ਜਾਵੇ। ਸਾਰਿਆਂ ਦਾ ਧੰਨਵਾਦ।
ਹਾਲੇਲੂਇਆ।
ਚਲੋ ਜੀ, ਆਪਾਂ ਅੱਗੇ ਤੁਰੀਏ।
ਠੀਕ ਹੈ ਜੀ, thank you sir, thank you sir, okay ਜੀ, thank you. ਠੀਕ ਹੈ ਜੀ।
ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਮਸੀਹਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮਸੀਹਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮਸੀਹ ਏਕਤਾ ਜਿੰਦਾਬਾਦ, ਮਸੀਹ ਏਕਤਾ ਜਿੰਦਾਬਾਦ, ਮਸੀਹ ਏਕਤਾ ਜਿੰਦਾਬਾਦ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ।
ਉਹਦਾ ਅਸੀਂ ਮੰਗ ਪੱਤਰ ਦੇਣ ਆਏ ਹਾਂ ਮਸੀਹ ਭਾਈ ਆਪਣੇ।
ਹਾਂਜੀ, ਆ ਗਿਆ।
ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ। Vishal Ramdasia channel ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜਿਵੇਂ ਕਿ ਤੁਸੀਂ ਫੁੱਲ ਵੀਡੀਓ ਨੂੰ ਵਾਚ ਕੀਤਾ ਔਰ ਤੁਸੀਂ ਜਾਣਦੇ ਹੋ ਛੱਤੀਸਗੜ੍ਹ ਦੇ ਇਸ ਮਸਲੇ ਨੂੰ ਲੈ ਕੇ, ਜਿੱਥੇ ਸਾਡੀਆਂ ਦੋ NUNS ਭੈਣਾਂ ਨਾਲ ਨਾਇਨਸਾਫੀ ਕੀਤੀ ਗਈ, ਬੇਇਲਜ਼ਾਮ ਲਗਾ ਕੇ ਉਹਨਾਂ ਦੇ ਉੱਤੇ ਝੂਠੇ ਇਲਜ਼ਾਮ ਲਗਾ ਕੇ ਜੋ ਕਿ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ ਗਿਆ, ਉਹਨਾਂ ਨੂੰ ਲੋਕਰ ਦੇ ਵਿੱਚ ਭੇਜਿਆ ਗਿਆ। ਔਰ ਅੱਜ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਲੁਧਿਆਣਾ ਦੇ ਵਿੱਚ ਜੋ ਕਿ ਡੀਸੀ ਦਫ਼ਤਰ ਪਹੁੰਚੀ ਹੈ ਮੰਗ ਪੱਤਰ ਲੈ ਕੇ ਉਹਨਾਂ ਵਿਰੋਧੀਆਂ ਦੇ ਖਿਲਾਫ ਜੋ ਆਏ ਦਿਨ ਹੀ ਮਸੀਹ ਲੋਕਾਂ ਦੇ ਖਿਲਾਫ ਖੜੇ ਹੋ ਕੇ ਬੋਲਦੇ ਨੇ, ਮਸੀਹ ਲੋਕਾਂ ਦੇ ਉੱਤੇ ਜੋ ਕਿ ਗਲਤ ਇਲਜ਼ਾਮ, ਝੂਠੇ ਆਰੋਪ ਲਾ ਕੇ ਬੋਲਦੇ ਨੇ। ਔਰ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਕਿ ਪੂਰਾ ਜੋ ਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਮੰਗ ਪੱਤਰ ਦਿੱਤਾ ਜਾ ਰਿਹਾ ਕਿ ਜਲਦ ਤੋਂ ਜਲਦ ਜੋ ਕਿ ਸਾਡੀਆਂ ਉਹਨਾਂ ਭੈਣਾਂ ਨੂੰ ਇਨਸਾਫ ਮਿਲੇ ਔਰ ਇਹਨਾਂ ਆਰੋਪੀਆਂ ਨੂੰ ਜਲਦ ਤੋਂ ਜਲਦ ਜੋ ਕਿ ਗ੍ਰਿਫਤਾਰ ਕੀਤਾ ਜਾਏ। ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ Vishal Ramdasia ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ ਕਿ ਜੋ ਵੀ ਅਸੀਂ ਰੋਜ਼ ਵੀਡੀਓ ਅਪਲੋਡ ਕਰੀਏ, ਉਸ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ। God bless you.